ਉਹ ਸੱਥ 'ਚ ਖਲੋ ਕੇ ਮਾਰੇ ਥਾਪੀਆਂ, ਪੁੱਤ ਜੱਟ ਦਾ ਜਵਾਨ ਹੋ ਗਿਆ।
ਮੈਡਮ, ਅ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਇਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਹੋ, ਲੋਕ ਤੁਹਾਨੂੰ ਸੁਣਦੇ ਰਹਿੰਦੇ ਨੇ ਸਟੇਜਾਂ ਦੇ ਉੱਤੋਂ, ਅੱਜ ਵੀ ਤੁਸੀਂ ਧਾਰਮਿਕ ਗੀਤ ਗਾਇਆ, ਲੋਕਾਂ ਨੂੰ ਨੌਜਵਾਨਾਂ ਨੂੰ ਸੁਚੇਤ ਕੀਤਾ।
ਉਹਨੇ ਵੈਸੇ ਧਾਰਮਿਕ ਗੀਤ ਤਾਂ ਇਸ ਤੋਂ ਬਿਨਾ ਕੁਝ ਵੀ ਨਹੀਂ ਆ, ਬਟ ਬਹੁਤ ਪਹਿਲਾਂ ਵੀ ਅਸੀਂ ਜਦੋਂ ਪਿਛਲੀ ਵਾਰ ਵੀ ਸਿੱਧੂ ਵੀਰੇ ਦੇ ਨਾਲ ਵੀ ਅਸੀਂ ਗਏ ਸੀ, ਬਹੁਤ ਸਟੇਜਾਂ ਤੇ ਗਾ ਕੇ ਵੀ ਆਏ ਆ ਦਿੱਲੀ, ਕਿਉਂਕਿ
ਕਹਿੰਦੇ ਕਹਿੰਦੇ ਚੜ੍ਹਦੇ ਸੂਰਜ ਨੂੰ ਸਲਾਮ ਹੁੰਦੀ ਹੈ, ਉਹ ਬੰਦੇ ਨੂੰ ਵੀ ਸਲਾਮ ਹੁੰਦੀ ਹੈ ਜਿਹੜਾ ਬਿਨਾਂ ਡਰੇ ਇੱਥੇ ਆ ਜੇ। ਤੁਹਾਡੇ 'ਚ ਪਹਿਲਾਂ ਤਾਂ ਡਰ ਨਹੀਂ ਹੈਗਾ, ਤੁਸੀਂ ਇੱਥੇ ਪਹੁੰਚੇ ਹੋ, ਕੋਈ ਡਰ ਦਿੱਕਤ ਨਹੀਂ?
ਡਰ ਕਾਹਦਾ, ਇੱਕ ਦਿਨ ਮਰਨਾ ਹੀ ਆ, ਜੇ ਮਰਨਾ ਤਾਂ ਘਰੇ ਬੈਠ ਕੇ ਮਰਨਾ ਸੀ।
ਮਰਨਾ ਸੱਚ ਤੇ ਜਿਉਣਾ ਝੂਠ ਹੈ ਮੌਤ ਨੇ ਤੇ ਆ ਹੀ ਜਾਣਾ ਜਿੰਨੇ ਪੈਦਾ ਕੀਤਾ ਉਹਨੇ ਲੈ ਕੇ ਜਾਣਾ, ਗੱਲ ਹੀ ਕੋਈ ਨਹੀਂ।
ਜੇ ਨੇਕੀ ਵਾਲਾ ਕੰਮ ਕਰਕੇ ਮਰਾਂਗੇ ਤਾਂ ਵਧੀਆ ਗੱਲ ਹੈ।
ਦੇ ਵਿੱਚ ਜੋਸ਼ ਭਰਿਆ ਗੀਤ ਗਾ ਕੇ, ਧਾਰਮਿਕ ਗੀਤ ਵੀ ਗਾਇਆ, ਤਾਂ ਇਸ ਤਰ੍ਹਾਂ ਦੇ ਤੁਹਾਡੇ ਗੀਤ ਬਹੁਤ ਸਾਰੇ ਨੇ ਜੋ ਸਟੇਜ ਤੋਂ ਗਾਏ ਹੋਏ ਨੇ।
ਮੂਸਾ ਜੱਟ ਫਿਲਮ ਦਾ ਗੀਤ ਸੀ।
ਉਹ ਲੋਕਾਂ ਨੂੰ ਤਾਂ ਜੋਸ਼ ਆਉਂਦਾ ਹੀ ਆਉਂਦਾ, ਸਾਨੂੰ ਖੁਦ ਨੂੰ ਵੀ ਆ ਜਾਂਦਾ ਜਦੋਂ ਅਸੀਂ ਗਾਉਂਦੇ ਹਾਂ ਪੁੱਤ ਜੱਟ ਦਾ ਜਵਾਨ ਹੋ ਗਿਆ।
ਜਾਣਨੇ ਚਾਹੀਦੇ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ, ਸਾਰੇ ਸਿੰਗਰਾਂ ਨੂੰ ਅੱਜ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਜੇ ਸਾਨੂੰ ਕਿਸਾਨ ਬੁਲਾਉਂਦੇ ਨੇ ਪ੍ਰੋਗਰਾਮਾਂ ਤੇ, ਜੱਟ ਬੁਲਾਉਂਦੇ ਨੇ ਜ਼ਮੀਨਾਂ ਜਾਇਦਾਦਾਂ ਵਾਲੇ।
ਕੀ ਕਰ ਰਹੇ ਆ ਭਾਨਾ ਸਿੱਧੂ ਹੋਰਾਂ ਨੇ ਵੱਡਾ ਇਕੱਠ ਕੀਤਾ ਜਿੱਥੇ ਕਿ ਅ, Balkar Ankhila madam Manjinder Gulshan Jaswinder Kaur Brar madam ma'am ਨਾਲ ਗੱਲ ਹੋ ਗਈ ਸੀਗੀ ਤਾਂ ਭਾਨਾ ਭਗੌੜਾ ਵੀ ਇੱਥੇ ਨੇ। ਬਾਈ, ਕਿਵੇਂ ਦੇਖਦੇ ਹੋ ਜਿਹੜਾ ਅੱਜ ਦਾ ਇਕੱਠ ਹੈ ਤੇ ਇਹ ਇਕੱਠ ਕੀ ਕਹਿ ਰਿਹਾ ਆਪਣੇ ਆਪ ਚ ਅੱਜ
ਨੌਜਵਾਨ ਭਾਰੀ ਗਿਣਤੀ 'ਚ ਪਹੁੰਚੇ ਆ ਜੀ, ਤੇ ਸਿੱਧੂ ਮੂਸੇਵਾਲਾ ਜੇ ਅੱਜ ਸਾਡੇ ਵਿੱਚ ਹੁੰਦਾ ਹੁੰਦਾ ਕੀ ਹੈਗਾ ਜੀ, ਉਹ ਤਾਂ ਸਦਾ ਦਿਲਾਂ 'ਚ ਵਸਦਾ, ਤੇ ਉਹਨਾਂ ਦੇ ਵੱਲੋਂ ਹੀ ਇਹ ਧਰਨਾ ਜਿਹੜਾ ਉੱਥੇ ਸ਼ੰਭੂ ਬਾਰਡਰ ਤੇ ਜਾਇਆ ਜਾਊਗਾ ਜੀ।
ਜਿਵੇਂ ਤੁਸੀਂ ਕਹਿ ਰਹੇ ਸੀ ਜੱਟ ਵੈੜ ਦਬਦਾ ਨਹੀਂ, ਪਹਿਲਾਂ ਵੀ ਜੱਟ ਵੈੜ ਨਹੀਂ ਦਬਿਆ, ਹੁਣ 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 ਕੀ ਲੱਗਦਾ? ਕਹਿੰਦੇ ਦਬਾਣ ਵਾਲੇ ਤਾਂ ਬੜੇ ਨੇ ਕਹਿੰਦੇ।
ਉਹ ਉਹ ਵੀ ਨਹੀਂ ਸੀ ਦਬਦਾ ਤੇ ਸਾਡੇ ਵਾਲਾ ਇਹ ਵੀ ਨਹੀਂ ਦਬਦਾ। ਹਾਂ, ਕਿਉਂਕਿ ਇਹ ਦਿਲਾਂ 'ਚ ਦਰਦ ਆ, ਕੋਈ ਫੇਮ ਲੈਣ ਨਹੀਂ, ਫੇਮ ਤਾਂ ਸਾਡੇ ਕੋਲੇ ਪਹਿਲਾਂ ਹੀ ਸੀਗਾ, ਸਾਡੇ ਵੀਡੀਓ ਸਾਰੀ ਦੁਨੀਆ ਦੇਖਦੀ ਆ। ਕੋਈ ਫੇਮ ਲੈਣ ਦੇ ਚੱਕਰ 'ਚ ਨਹੀਂ, ਦਿਲ ਤੋਂ ਆ, ਪੰਜਾਬ ਲਈ ਦਰਦ ਆ ਤਾਂ ਤੁਰੇ ਹੋਏ ਆ। ਬਿਲਕੁਲ ਜੀ।
ਲੋਕ ਤਾਂ ਇਹ ਵੀ ਕਹਿੰਦੇ ਆ ਵੀ ਤੁਸੀਂ ਨੌਜਵਾਨਾਂ ਨੂੰ ਪੰਪ ਦੇ ਦੇ ਕੇ ਅੱਗੇ ਲੈ ਜਾਂਦੇ ਹੋ, ਵੀ ਮੁੰਡੇ ਮਰਾਉਂਗੇ।
ਕੌਣ ਕਹਿੰਦਾ ਜੀ? ਆਹ ਮੂਹਰੇ ਖੜਾ ਹੋਊ ਸਾਡੇ ਵਾਲਾ, ਇਹ ਗਾਰੰਟੀ ਆ, ਕੋਈ ਪਿੱਛੇ ਨਹੀਂ ਖੜਦਾ, ਮੂਹਰੇ ਖੜੇ ਹੋਣਗੇ ਜੀ ਸਾਰੇ।
ਹੂੰ
ਤੇ ਉਹ ਬਦਨਾਮ ਕਰਨ ਵਾਲਿਆਂ ਨੇ ਤਾਂ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਜੀ। ਜੀ ਜੀ।
ਹੂੰ ਤੇ ਜਿਹੜੇ ਨੌਜਵਾਨ ਹੁਣ ਇਹ ਜਾ ਰਹੇ ਅੱਗੇ ਬਾਰਡਰਾਂ ਦੇ ਉੱਤੇ ਜਾ ਰਹੇ, ਤੁਹਾਨੂੰ ਲੱਗਦਾ ਵੀ ਦਿੱਲੀ ਕੂਚ ਕਰਨਾ ਚਾਹੀਦਾ? ਕਿਉਂਕਿ ਬਹੁਤ ਸਾਰੀ ਜਥੇਬੰਦੀਆਂ ਕਿਸਾਨਾਂ ਦੀਆਂ ਪਿੱਛੇ ਬੈਠੀਆਂ ਅਜੇ ਤੱਕ।
ਉਹ ਤਾਂ ਜੀ ਜਿਹੜਾ ਜਥੇਬੰਦੀਆਂ ਨੂੰ ਜੋ ਪਤਾ ਹੈ, ਜੋ ਉਹਨਾਂ ਦਾ ਹੁਕਮ ਆ ਉਹ ਉਹਨਾਂ ਨੂੰ ਪਤਾ ਜੀ, ਜੋ ਉਹਨਾਂ ਦਾ ਹੁਕਮ ਹੋਊਗਾ ਉਵੇਂ ਚੱਲਣਗੇ ਸਾਰੇ ਜੀ।
ਹੂੰ ਹੂੰ ਤੁਸੀਂ ਹੁਣ ਕਿਸਾਨਾਂ ਦੇ ਨਾਲ ਜਾ ਰਹੇ ਹੋ, ਕਲਾਕਾਰ ਹੋ ਕੇ ਜਾ ਰਹੇ ਹੋ, ਬਹੁਤ ਸਾਰੇ ਕਲਾਕਾਰ ਤਾਂ ਨਿਕਲੇ ਹੀ ਨਹੀਂ ਇਸ ਵਾਰ ਇਸ ਇਸ ਮੋਰਚੇ ਦੇ ਵਿੱਚ।
ਹਾਂਜੀ। ਨਹੀਂ ਜੀ, ਸਾਡਾ ਫਰਜ਼ ਆ, ਅਸੀਂ ਵੀ ਪੰਜਾਬ ਦਾ ਹੀ ਖਾਂਦੇ ਆ ਜੀ, ਸਾਡਾ ਫਰਜ਼ ਆ ਅ, ਪੰਜਾਬ ਦਾ ਸਾਥ ਦੇਵਾਂਗੇ ਜੀ।
ਹੂੰ ਹੂੰ
ਜੀ ਬਿਲਕੁਲ।
ਜੀ ਬਿਲਕੁਲ
ਤੇ ਬਿਲਕੁਲ ਜਿ-
ਤਾਂ ਬਈ ਭਾਨਾ ਭਗੌੜਾ ਸੀਗਾ, ਮੈਡਮ ਮਨਜਿੰਦਰ ਗੁਲਸ਼ਨ ਵੀ ਨੇ। ਮੈਡਮ, ਅ, ਮੈਡਮ ਅ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਇਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਹੋ, ਲੋਕ ਤੁਹਾਨੂੰ ਸੁਣਦੇ ਰਹਿੰਦੇ ਨੇ ਸਟੇਜਾਂ ਦੇ ਉੱਤੋਂ, ਅੱਜ ਵੀ ਤੁਸੀਂ ਧਾਰਮਿਕ ਗੀਤ ਗਾਇਆ, ਲੋਕਾਂ ਨੂੰ ਨੌਜਵਾਨਾਂ ਨੂੰ ਸੁਚੇਤ ਕੀਤਾ।
ਰੋਜ਼ ਹੀ ਗਾਉਂਦੇ ਹਾਂ ਵੈਸੇ ਧਾਰਮਿਕ ਗੀਤ ਤਾਂ, ਇਸ ਤੋਂ ਬਿਨਾਂ ਕੁਝ ਵੀ ਨਹੀਂ ਆ। ਬਟ ਬਹੁਤ ਪਹਿਲਾਂ ਵੀ ਅਸੀਂ ਜਦੋਂ ਪਿਛਲੀ ਵਾਰ ਵੀ ਸਿੱਧੂ ਵੀਰੇ ਦੇ ਨਾਲ ਵੀ ਅਸੀਂ ਗਏ ਸੀ, ਬਹੁਤ ਸਟੇਜਾਂ ਤੇ ਗਾ ਕੇ ਵੀ ਆਏ ਆ ਦਿੱਲੀ। ਬਟ ਅੱਜ ਵੀ ਨਾਲ ਹੈ ਕਿਸਾਨਾਂ ਦੇ, ਹਮੇਸ਼ਾ ਨਾਲ ਹੈ, ਕਿਉਂਕਿ ਕਿਸਾਨ ਹੈ ਤੇ ਅਸੀਂ ਆ, ਸਾਰੇ ਆਪਾਂ ਇੱਕ ਆ। ਕਿਉਂਕਿ
ਕਹਿੰਦੇ ਕਹਿੰਦੇ ਚੜ੍ਹਦੇ ਸੂਰਜ ਨੂੰ ਸਲਾਮ ਹੁੰਦੀ ਹੈ, ਉਹ ਬੰਦੇ ਨੂੰ ਵੀ ਸਲਾਮ ਹੁੰਦੀ ਹੈ ਜਿਹੜਾ ਬਿਨਾਂ ਡਰੇ ਇੱਥੇ ਆ ਜੇ। ਤੁਹਾਡੇ 'ਚ ਪਹਿਲਾਂ ਤਾਂ ਡਰ ਨਹੀਂ ਹੈਗਾ, ਤੁਸੀਂ ਇੱਥੇ ਪਹੁੰਚੇ ਹੋ, ਕੋਈ ਡਰ ਦਿੱਕਤ?
ਨਾ ਜੀ ਨਾ, ਡਰ ਕਾਹਦਾ, ਇੱਕ ਦਿਨ ਮਰਨਾ ਹੀ ਆ, ਜੇ ਮਰਨਾ ਤਾਂ ਘਰੇ ਬੈਠ ਕੇ ਮਰਨਾ ਸੀ।
ਮਰਨਾ ਸੱਚ ਤੇ ਜਿਉਣਾ ਝੂਠ ਹੈ, ਠੀਕ ਹੈ ਨਾ? ਮਰਨਾ ਸੱਚ ਤੇ ਜਿਉਣਾ ਝੂਠ ਹੈ ਮੌਤ ਨੇ ਤੇ ਆ ਹੀ ਜਾਣਾ ਜਿਹਨੇ ਪੈਦਾ ਕੀਤਾ ਉਹਨੇ ਲੈ ਕੇ ਜਾਣਾ, ਗੱਲ ਹੀ ਕੋਈ ਨਹੀਂ।
ਕੁਝ ਨੇਕੀ ਵਾਲਾ ਕੰਮ ਕਰਕੇ ਮਰਾਂਗੇ ਤਾਂ ਵਧੀਆ ਗੱਲ ਹੈ।
ਜਿਹੜਾ ਨੌਜਵਾਨਾਂ ਦੇ ਵਿੱਚ ਜੋਸ਼ ਭਰਿਆ ਹੈ, ਗੀਤ ਗਾ ਕੇ, ਧਾਰਮਿਕ ਗੀਤ ਵੀ ਗਾਇਆ, ਤਾਂ ਇਸ ਤਰ੍ਹਾਂ ਦੇ ਤੁਹਾਡੇ ਗੀਤ ਬਹੁਤ ਸਾਰੇ ਨੇ ਜੋ ਸਟੇਜ ਤੋਂ ਗਾਏ ਹੋਏ ਨੇ।
ਕਰਦੇ ਹੀ ਰਵਾਂਗੇ
ਇੱਕ ਗੀਤ ਤੁਹਾਡਾ ਬੜਾ ਵਾਇਰਲ ਹੁੰਦਾ ਸੀ, ਸਟੇਜ ਦੇ ਵਾਲੀ ਥਾਪੀ ਵਾਲਾ ਗੀਤ ਬੜਾ ਵਾਇਰਲ ਹੋਇਆ, ਉਹਦੇ ਨਾਲ ਵੀ ਜੋਸ਼ ਭਰਿਆ ਜਾਂਦਾ
ਸ਼ੁਭਦੀਪ ਸ਼ੁਭਦੀਪ ਸਿੱਧੂ ਮੂਸੇ ਵਾਲੇ ਦੀ ਫਿਲਮ ਦਾ ਗਾਣਾ ਸੀ ਉਹ, ਮੂਸਾ ਜੱਟ ਫਿਲਮ ਦਾ ਗੀਤ ਸੀ ਉਹ।
ਉਹ ਲੋਕਾਂ ਨੂੰ ਤਾਂ ਜੋਸ਼ ਆਉਂਦਾ ਹੀ ਆਉਂਦਾ, ਸਾਨੂੰ ਖੁਦ ਨੂੰ ਵੀ ਆ ਜਾਂਦਾ ਜਦੋਂ ਅਸੀਂ ਗਾਉਂਦੇ ਹਾਂ। ਪੁੱਤ ਜੱਟ ਦਾ ਜਵਾਨ ਹੋ ਗਿਆ, ਬਹੁਤ ਸਾਨੂੰ ਪ੍ਰਸਿੱਧੀ ਦਵਾਈ ਉਸ ਗੀਤ ਨੇ ਸੋ ਥੈਂਕ ਯੂ
ਭਾਨਾ ਬਾਈ ਕਹਿੰਦਾ ਮੈਂ ਤੁਹਾਡੇ ਨਾਲ ਹੀ ਖੜੂੰਗਾ
ਮੈਮ ਜਿਵੇਂ ਇੱਥੇ ਨੌਜਵਾਨ ਪਹੁੰਚੇ ਹੋਏ ਨੇ ਬਹੁਤ ਸਾਰੇ, ਜਿਵੇਂ ਤੁਸੀਂ ਅ- ਆਏ ਹੋ, ਮੈਡਮ ਆਏ ਜਸਵਿੰਦਰ ਕੌਰ ਬਰਾੜ, ਤਾਂ ਕੁੜੀਆਂ ਵੀ ਇਸ ਦੇ ਵਿੱਚ ਸੁਚੇਤ ਹੋਣ ਕਿ ਮੁੱਦੇ ਅਸਲ ਦੇ ਵਿੱਚ ਪਹਿਚਾਨਣੇ ਚਾਹੀਦੇ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ, ਸਾਰੇ ਸਿੰਗਰਾਂ ਨੂੰ ਅੱਜ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਜੇ ਸਾਨੂੰ ਕਿਸਾਨ ਬੁਲਾਉਂਦੇ ਨੇ ਪ੍ਰੋਗਰਾਮਾਂ ਤੇ, ਜੱਟ ਬੁਲਾਉਂਦੇ ਨੇ, ਜ਼ਮੀਨਾਂ ਜਾਇਦਾਦਾਂ ਵਾਲੇ, ਸਖ ਹਰ ਇੱਕ ਕਲਾਕਾਰ ਨੂੰ ਸਾਥ ਦੇਣਾ ਚਾਹੀਦਾ ਹੈ। ਬਾਕੀ ਸਿੱਧੂ ਦੀ ਟੀਮ ਹੈ ਸਾਰੀ, ਅਸੀਂ ਵੀ ਆ ਨਾਲ ਖੜੇ ਆ।
ਕਦੇ ਸਿੱਧੂ ਬਾਈ ਨਾਲ ਗਏ ਹੋ, ਕਦੇ ਗੱਲਬਾਤ ਕੀਤੀ ਹੋਵੇ ਵੀ ਇਹ ਕੀ ਹੋ ਰਿਹਾ ਹੈ, ਵੀ ਇਹਨੂੰ ਹੱਲ ਕਿਵੇਂ ਕੀਤਾ ਜਾ ਸਕਦਾ ਹੈ? ਕਦੇ ਤੁਹਾਡੇ ਨਾਲ ਕੋਈ ਪਲਾਨ ਸਾਂਝਾ ਕੀਤਾ ਹੋਵੇ ਬਾਈ ਹੋਰਾਂ ਨਾਲ?
ਬਹੁਤ ਕੀਤੇ ਆ, ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ, ਬਹੁਤ ਸਾਰੀਆਂ ਗੱਲਾਂ ਕਰਦੇ ਸੀ ਅਸੀਂ ਬਟ ਹਾਲੇ ਤਾਂ ਸ਼ੁਰੂਆਤ ਸੀ, ਫਿਰ ਵੀ ਬਹੁਤ ਸਾਰੀਆਂ ਗੱਲਾਂ ਨੇ ਸਾਡੇ ਦਿਲ 'ਚ, ਕਦੇ ਇੰਟਰਵਿਊ 'ਚ ਕਰਾਂਗੇ ਸਾਂਝੀਆਂ।
ਅਸੀਂ ਤਾਂ ਬੜਾ ਕੁਝ ਕਰਨਾ ਸੀ ਬੜਾ ਕੁਝ
ਜੀ
ਜਿਉਂਦੇ ਰਹੋ
ਤੁਸੀਂ ਜਾਂਦੇ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਜਿਵੇਂ ਇਕੱਠ ਹੋਇਆ, ਜਿੰਨੇ ਵੀ ਤੁਸੀਂ ਪਹੁੰਚੇ ਹੋ ਕਲਾਕਾਰ, ਹੱਕ ਸੱਚ ਦੀ ਆਵਾਜ਼ ਚੁੱਕਣ ਵਾਸਤੇ?
ਇਹੀ ਸੁਨੇਹਾ ਨੌਜਵਾਨਾਂ ਨੂੰ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਮਾਂ ਪਿਓ ਦੀ, ਆਪਣੇ ਧਰਮ ਦੀ ਇੱਜ਼ਤ ਕਰੋ ਤੇ ਹੱਕਾਂ ਲਈ ਖੜੋ।
ਆਪਣੇ ਹੱਕਾਂ ਲਈ ਲੜਦੇ ਰਹੋ
ਅਖੀਰਲਾ ਇੱਕ ਬਸ ਮੈਂ ਰਿਕੁਐਸਟ ਕਰਾਂਗਾ, ਥਾਪੀ ਗੀਤ ਸੁਣਾ ਜਾਓ ਜੇ ਮੂਸੇ ਵਾਲਾ।
ਬੋਲ ਯਾਰ, ਉੱਥੇ ਸੁਣਾਉਣੇ ਚੱਲ ਕੇ।
ਹਲਕੇ ਜੇ ਬੋਲ ਹਲਕਾ
ਉੱਥੇ ਸੁਣਾਉਣੇ ਉਹ ਸੱਤ ਚ ਖਲੋ ਕੇ ਮਾਰੇ ਥਾਪੀਆਂ, ਪੁੱਤ ਜੱਟ ਦਾ ਜਵਾਨ ਹੋ ਗਿਆ।
ਜ਼ਿਆਦਾ thank you.
Madam Manjinder Gulshan ਤੇ ਬਲਕਾਰ ਅਣਖੀਲਾ ਭਾਨਾ ਭਗੌੜਾ ਸਾਡੇ ਹੋਰ ਨਾਲ ਸੀਗੇ, ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਮੁੰਡਾ ਸੱਤ ਤੇ ਖਲੋ ਕੇ ਮਾਰੇ ਥਾਪੀਆਂ, ਪੁੱਤ ਜੱਟ ਦਾ ਜਵਾਨ ਹੋ ਗਿਆ, ਉਹਨਾਂ ਨੇ ਇਹ ਬੋਲ ਕਹੇ ਨੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਸਾ ਜੋਗਦੇ ਸੀ ਜਗਮੀਤ, ਧੰਨਵਾਦ।